ਠੇਕੇਦਾਰੀ ਸਿਸਟਮ ਦੇ ਵਿਰੋਧ ਦੇ ਵਿੱਚ ਅੱਜ ਬਠਿੰਡਾ ਦੇ ਵੇਅਰ ਹਾਊਸ ਤੋਂ ਡੀਸੀ ਦਫ਼ਤਰ ਤੱਕ ਪੱਲੇਦਾਰਾਂ ਵੱਲੋਂ ਕੀਤਾ ਗਿਆ ਰੋਸ ਮਾਰਚ। ਮੰਗਲਵਾਰ ਨੂੰ 11 ਵਜੇ ਦੇ ਲਗਭਗ ਆਗੂਆਂ ਨੇ ਬੋਲਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੋ ਵਾਅਦਾ ਕੀਤਾ ਸੀ ਕਿ ਠੇਕੇਦਾਰੀ ਸਿਸਟਮ ਤੋਂ ਪੱਲੇਦਾਰਾਂ ਨੂੰ ਮੁਕਤ ਕੀਤਾ ਜਾਵੇਗਾ, ਲੇਕਿਨ ਹਜੇ ਤੱਕ ਮੁਕਤ ਨਹੀਂ ਕੀਤਾ ਗਿਆ। ਇਸ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਬਠਿੰਡਾ ਦੇ ਵੇਅਰ ਹਾਊਸ ਤੋਂ ਲੈ ਕੇ ਡੀਸੀ ਦਫ਼ਤਰ ਤੱਕ ਰੋਸ ਮਾਰਚ ਕਰਕੇ ਡਿਪਟੀ ਕਮਿਸ਼ਨਰ ਦੇ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਮੰਗ ਪੱਤਰ ਭੇਜਿਆ ਗਿਆ।
ਫੂਡ ਮੰਤਰੀ ਮੁਰਦਾਬਾਦ! ਰੱਦ ਕਰੋ, ਰੱਦ ਕਰੋ! ਨਵੀਂ ਪਾਲਿਸੀ ਰੱਦ ਕਰੋ! ਰੱਦ ਕਰੋ! ਰੱਦ ਕਰੋ, ਰੱਦ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਵੀਂ ਪਾਲਿਸੀ ਰੱਦ ਕਰੋ! ਰੱਦ ਕਰੋ, ਰੱਦ ਕਰੋ! ਨਵੀਂ ਪਾਲਿਸੀ ਰੱਦ ਕਰੋ! ਰੱਦ ਕਰੋ, ਰੱਦ ਕਰੋ! ਫੂਡ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫੂਡ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫੂਡ ਮੰਤਰੀ ਮੁਰਦਾਬਾਦ!
ਇਹਨੂੰ ਦੱਬ ਕੇ ਪਿੱਟੋ।
ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ?
ਮੇਰਾ ਨਾਮ ਜਸਵੀਰ ਸਿੰਘ, ਭੁੱਚੋ ਡਿਪੂ ਹੈ ਜੀ ਮੇਰਾ। ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਰਜਿਸਟਰ ਨੰਬਰ 37 ਦਾ ਕੈਸ਼ੀਅਰ ਹੈ।
ਕੀ ਕਹਿਣਾ ਚਾਹੁੰਦੇ ਹੋ ਅੱਜ ਪ੍ਰਦਰਸ਼ਨ ਕੀਤਾ ਗਿਆ?
ਜੋ ਅੱਜ ਅਸੀਂ ਇਹ ਰੋਸ ਰੈਲੀ ਕੀਤੀ ਹੈਗੀ ਜੀ, ਇਹ ਸਾਡੀਆਂ ਮੁੱਖ ਮੁੱਖ ਮੰਗਾਂ ਨੇ, ਠੇਕੇਦਾਰੀ ਸਿਸਟਮ ਨੂੰ ਖਤਮ ਕਰਕੇ ਏਜੰਸੀਆਂ ਦੇ ਵਿੱਚੋਂ ਸਾਨੂੰ ਸਿੱਧੀ ਅਦਾਇਗੀ ਦਿੱਤੀ ਜਾਵੇ। ਤੇ ਪੰਜਾਬ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਐਸਓਆਰ ਦੇ ਵਿੱਚ 50% ਵਾਧੇ ਦੇ ਨਾਲ ਤੁਹਾਨੂੰ ਸਿੱਧੀ ਪੇਮੈਂਟ ਕਰਾਂਗੇ, ਲੇਕਿਨ ਇਸ ਵਾਅਦੇ ਤੋਂ ਸਰਕਾਰ ਭੱਜ ਚੁੱਕੀ ਹੈ, ਮੁੱਕਰ ਚੁੱਕੀ ਹੈ। ਬਹੁਤ ਵਾਰ ਮੀਟਿੰਗਾਂ ਹੋਈਆਂ ਨੇ ਮੰਤਰੀਆਂ ਦੇ ਨਾਲ, ਅਫਸਰਸ਼ਾਹੀ ਦੇ ਨਾਲ, ਲੇਕਿਨ ਬਿਨਾਂ ਲਾਰਿਆਂ ਤੋਂ ਸਾਨੂੰ ਕੁਝ ਨਹੀਂ ਦਿੱਤਾ। ਇਸ ਲਈ ਅਸੀਂ ਅੱਜ ਮਜਬੂਰ ਹੋ ਕੇ ਇਹ ਰੋਸ ਰੈਲੀ ਕੀਤੀ ਹੈ। ਇਹ ਰੋਸ ਰੈਲੀ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਡਿਪੂ ਜ਼ਿਲ੍ਹਿਆਂ ਵਾਈਜ਼ ਕਰ ਰਹੇ ਆ ਜੀ ਸਾਡੇ ਬੰਦੇ।
ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਗੁਰਪ੍ਰੀਤ ਸਿੰਘ, ਬਠਿੰਡਾ ਯੂਨੀਅਨ, ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਪ੍ਰਧਾਨ ਹਾਂ ਜੀ ਬਠਿੰਡਾ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਅੱਜ ਸਾਰੇ ਜ਼ਿਲ੍ਹਿਆਂ 'ਚ ਰੋਸ ਰੈਲੀ ਕੀਤੀ ਹੈ ਜੀ। ਇਹ ਸਰਕਾਰ ਦਾ ਪਿੱਟ ਸਿਆਪਾ ਕੀਤਾ, ਜੋ ਸਰਕਾਰ ਨੇ ਸਾਨੂੰ ਪਿਛਲੇ 7 ਮਹੀਨਿਆਂ ਤੋਂ ਸੰਗਰੂਰ ਧਰਨਾ ਚੱਲੀ ਜਾਂਦਾ ਸੀ, ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ। ਸਰਕਾਰ ਨੇ ਸਾਨੂੰ ਆਖਿਆ ਸੀ ਵੀ ਤੁਹਾਨੂੰ ਐਸਓਆਰ ਦੇ 50% ਵਾਧਾ ਕਰਕੇ ਸਿੱਧਾ ਡਾਇਰੈਕਟ ਰੇਟ ਬਣਾ ਕੇ ਲੇਬਰ ਨੂੰ ਸਿੱਧੀ ਅਦਾਇਗੀ ਕੀਤੀ ਜਾਊਗੀ। ਸਰਕਾਰ ਆਪਦੇ ਵਾਅਦੇ ਤੋਂ ਮੁੱਕਰ ਗਈ। ਇਹਨਾਂ ਨੇ ਸਾਨੂੰ ਅੱਜ ਤੱਕ ਕੁਝ ਨਹੀਂ ਦਿੱਤਾ ਕਿ ਕਹਿੰਦੇ ਐਸਓਆਰ 'ਚ 25% ਵਾਧਾ ਕਰਕੇ ਕਹਿੰਦੇ ਪੇਮੈਂਟ ਲੈ ਲਓ, ਜਾਂ ਇਹਦੇ 'ਚ ਉਹ ਵੀ ਟੈਂਡਰ ਪਾਲਿਸੀ ਰਾਹੀਂ ਸਾਨੂੰ ਇਹਨੇ ਆਖਿਆ ਵੀ ਆਹ ਕਮੇਟੀਆਂ ਬਣਾਤੀਆਂ ਤੁਹਾਡੀਆਂ ਟੈਂਡਰ ਪਾਲਿਸੀ ਆ ਰਾਹੀਂ ਵੀ ਆ ਇਹਦੇ ਤੇ ਸਿੱਧਾ ਕੰਮ ਕਰੋ।
ਤਾਂ ਸਰਕਾਰ ਤੋਂ ਅਸੀਂ ਮੰਗਿਆ ਸੀ ਟੈਂਡਰ ਹਿੱਟ, ਵੀ ਟੈਂਡਰ ਤੋਂ ਬਿਨਾਂ ਅਸੀਂ ਕੰਮ ਕਰਨਾ ਚਾਹੁੰਦੇ ਆ। ਵੀ ਠੇਕੇਦਾਰ ਸਾਡਾ ਬਹੁਤ ਸ਼ੋਸ਼ਣ ਕਰਦੇ ਆ, ਵੀ ਸਰਕਾਰ ਤੋਂ 5-4 ਰੁਪਏ ਗੱਟਾ ਲਿਆਉਂਦੇ ਆ ਤੇ ਸਾਨੂੰ 2-2.5 ਰੁਪਏ ਦਿੰਦੇ ਆ। ਅਸੀਂ ਸਰਕਾਰ ਤੋਂ ਇਹੀ ਮੰਗ ਕੀਤੀ ਵੀ ਸਾਨੂੰ ਠੇਕੇਦਾਰੀ ਸਿਸਟਮ ਨੂੰ ਮੁਕਤ ਕਰਕੇ ਸਾਨੂੰ ਸਿੱਧੀ ਪੇਮੈਂਟ ਦਿੱਤੀ ਜਾਵੇ।
ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਫਿਰ ਵੀ ਕੋਈ ਹੱਲ ਨਹੀਂ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਹੀ ਵੀ ਦੇਖੋ ਜੀ, ਸਰਕਾਰ ਦੀਆਂ ਮਾੜੀਆਂ ਸੋਚਾਂ। ਸਾਡੇ ਤੋਂ ਪਹਿਲਾਂ ਇਲੈਕਸ਼ਨ ਆਏ, ਇਲੈਕਸ਼ਨ ਮੌਕੇ ਵੀ ਸਾਡੇ ਤੋਂ ਇਲੈਕਸ਼ਨ ਭੁਗਤਾ ਲਏ ਇਹਨਾਂ ਨੇ, ਵੀ ਕਹਿੰਦੇ ਚੋਣ ਜਾਬਤਾ ਲੱਗਿਆ, ਵੀ ਤੁਹਾਨੂੰ ਚੋਣ ਜਾਬਤੇ ਬਾਅਦ ਅਸੀਂ ਤੁਹਾਡੀ ਮੰਗ ਪੂਰੀ ਕਰਾਂਗੇ, ਪਰ ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ ਜੀ। ਨਵੀਂ ਪਾਲਿਸੀ ਕੱਢ ਕੇ ਸਾਡੇ ਮੱਥੇ ਮਾਰੀ ਵੀ ਇਹ ਤੇ ਕਹਿੰਦੇ ਕੰਮ ਕਰਨਾ ਤਾਂ ਕਰੋ, ਨਹੀਂ ਨਾ ਸੀ।
ਹੁਣ ਫਿਰ ਅਗਲਾ ਸੰਘਰਸ਼ ਜੀ ਅੱਜ ਨਹੀਂ ਹੱਲ ਹੁੰਦਾ?
ਜੇ ਸਾਡਾ ਅੱਜ ਤੋਂ ਨਹੀਂ ਹੱਲ ਹੁੰਦਾ, ਜੋ ਸਾਡੀ ਸੰਘਰਸ਼ ਕਮੇਟੀ ਦਾ ਹੁਕਮ ਹੋਊਗਾ, ਅਸੀਂ ਉਹਦੀ ਪਾਲਣਾ ਕਰਾਂਗੇ।